Thiruvananthapuram ਦੇ ਵਿੱਚ ਰਹਿੰਦੇ Sikh ਭਾਈਚਾਰੇ ਦੇ ਲਈ ਸਰਕਾਰ ਵੱਲੋਂ ਵੱਡਾ ਤੋਹਫ਼ਾ ਦਿੱਤਾ ਗਿਆ ਹੈ। Sikh ਭਾਈਚਾਰੇ ਦੇ ਵੱਲੋਂ ਲੰਬੇ ਸਮੇਂ ਤੋਂ ਇੱਥੇ ਗੁਰਦੁਆਰਾ ਬਣਾਉਣ ਦੀ ਮੰਗ ਸੀ, ਜੋ ਕਿ ਜਲਦ ਪੂਰੀ ਹੋਣ ਜਾ ਰਹੀ ਹੈ। ਦੱਸ ਦਈਏ ਕਿ Gurdwara Sahib ਦਾ ਨੀਂਹ ਪੱਥਰ ਵੀ ਰੱਖ ਦਿੱਤਾ ਗਿਆ ਹੈ। ਸੂਬਾ ਸਰਕਾਰ ਦੇ ਵੱਲੋਂ ਕਰਮਾਨਾ ਦੇ ਸ਼ਾਸਤਰੀ ਨਗਰ ਦੇ ਵਿੱਚ ਪੱਚੀ ਸੈਂਟ ਜ਼ਮੀਨ ਅਲਾਟ ਕੀਤੀ ਗਈ ਹੈ। ਇੱਥੇ ਬਣਾਇਆ ਜਾਣ ਵਾਲਾ ਇਹ ਗੁਰਦੁਆਰਾ ਕੋਚੀ ਤੋਂ ਬਾਅਦ ਕੇਰਲ ਦਾ ਦੂਸਰਾ Gurdwara Sahib ਹੋਵੇਗਾ, ਜਿੱਥੇ ਕਿ ਉੱਥੋਂ ਦੇ ਨਾਗਰਿਕ, ਖਾਸ ਤੌਰ ਤੇ ਸਿੱਖ ਧਰਮ ਦੇ ਨਾਲ ਸੰਬੰਧਿਤ ਲੋਕ ਆਪਣੇ ਗੁਰਪੁਰਬ ਮਨਾ ਸਕਣਗੇ ਅਤੇ ਬਾਣੀ ਦੇ ਨਾਲ ਜੁੜ ਸਕਣਗੇ। ਇਸ ਤੋਂ ਇਲਾਵਾ ਦੱਸ ਦਈਏ ਕਿ ਇਹ ਸ਼ਹਿਰ ਯਾਨੀ ਕਿ Thiruvananthapuram Sikh ਭਾਈਚਾਰੇ ਦੇ ਦਿਲਾਂ ਦੇ ਵਿੱਚ ਇੱਕ ਵਿਸ਼ੇਸ਼ ਸਥਾਨ ਰੱਖਦਾ ਹੈ, ਕਿਉਂਕਿ ਸਿੱਖਾਂ ਦੇ ਪਹਿਲੇ ਗੁਰੂ ਸ੍ਰੀ Guru Nanak Dev Ji ਨੇ ਸੋਲ੍ਹਵੀਂ ਸਦੀ ਦੇ ਸ਼ੁਰੂ ਦੇ ਵਿੱਚ Thiruvananthapuram ਦਾ ਦੌਰਾ ਕੀਤਾ ਸੀ। Thiruvananthapuram ਦੇ ਪਹਿਲੇ ਸਿਵੀਲੀਅਨ Gurdwara Sahib ਦਾ ਨੀਂਹ ਪੱਥਰ ਰੱਖਣ ਦੇ ਸਮਾਰੋਹ ਦੇ ਮੌਕੇ ਕਾਂਗਰਸੀ ਨੇਤਾ ਅਤੇ Thiruvananthapuram ਤੋਂ ਸਾਂਸਦ Shashi Tharoor ਵੀ ਸ਼ਾਮਲ ਹੋਏ ਸੀ। ਉਹਨਾਂ ਨੇ ਇਸ ਸੰਬੰਧੀ ਸੋਸ਼ਲ ਮੀਡੀਆ ਐਕਸ ਦੇ ਉੱਪਰ ਤਸਵੀਰਾਂ ਵੀ ਸਾਂਝੀਆਂ ਕੀਤੀਆਂ ਨੇ। Shashi Tharoor ਨੇ ਇਸ ਦੇ ਬਾਰੇ ਵਿੱਚ ਲਿਖਿਆ ਹੈ ਕਿ ਇਸ ਮੌਕੇ ਹਾਜ਼ਰ ਹੋ ਕੇ ਮਾਣ ਅਤੇ ਖੁਸ਼ੀ ਮਹਿਸੂਸ ਹੋਈ। ਇਸ ਸ਼ੁਭ ਮੌਕੇ ਤੇ ਰੱਖੀ ਜਾਣ ਵਾਲੀ ਇੱਟ ਭੇਂਟ ਕੀਤੀ ਅਤੇ Thiruvananthapuram ਦਾ ਛੋਟਾ Sikh ਭਾਈਚਾਰਾ ਕੁਝ ਬਾਹਰੀ ਸੈਲਾਨੀਆਂ ਦੁਆਰਾ ਸਮਰਥਿਤ ਵਾਹਿਗੁਰੂ ਦੀਆਂ ਅਸੀਸਾਂ ਦੇ ਲਈ ਪ੍ਰਾਰਥਨਾ ਕਰਨ ਦੇ ਵਿੱਚ ਸ਼ਾਮਲ ਹੋਇਆ ਹੈ। ਕੇਰਲਾ ਦੀ ਰਾਜਧਾਨੀ ਦੇ ਵਿੱਚ ਵੀਹ ਸਿੱਖ ਪਰਿਵਾਰ ਨੇ ਤੇ ਕੋਚੀ ਦੇ ਵਿੱਚ ਲਗਭਗ ਪਚੱਤਰ, ਅਤੇ ਅਸੀਂ ਗੁਰਦੁਆਰਾ ਪੂਰਾ ਹੋਣ ਤੋਂ ਬਾਅਦ ਹੋਰ ਸ਼ਰਧਾਲੂਆਂ ਦੀ ਵੀ ਉਮੀਦ ਕਰਦੇ ਹਾਂ। ਜ਼ਿਕਰਯੋਗ ਹੈ ਕਿ Thiruvananthapuram ਦੇ ਵਿੱਚ ਇੱਕ ਹੋਰ ਗੁਰਦੁਆਰਾ ਹੈ, ਪਰ ਇਹ ਪੰਗੋੜੇ ਵਿਖੇ ਫੌਜੀ ਛਾਉਣੀ ਦੇ ਅੰਦਰ ਮੌਜੂਦ ਹੈ। ਇਸ ਲਈ ਸੁਰੱਖਿਆ ਕਾਰਨਾਂ ਦੇ ਕਰਕੇ ਆਮ ਲੋਕਾਂ ਨੂੰ Gurdwara Sahib ਦੇ ਵਿੱਚ ਜਾਣ ਅਤੇ ਅਰਦਾਸ ਕਰਨ ਦੇ ਵਿੱਚ ਪਾਬੰਦੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਕਾਰਨ Sikh ਭਾਈਚਾਰੇ ਦੇ ਵੱਲੋਂ ਫੌਜੀ ਛਾਉਣੀ ਤੋਂ ਬਾਹਰ ਗੁਰੂ ਘਰ ਬਣਾਉਣ ਦੀ ਮੰਗ ਨੂੰ ਆਖਿਰ ਸੂਬਾ ਸਰਕਾਰ ਨੇਪਰੇ ਚਾੜ੍ਹਨ ਦੀ ਤਿਆਰੀ ਕਰ ਚੁੱਕੀ ਹੈ ਤੇ ਜਲਦ ਹੀ ਇੱਥੇ ਗੁਰੂ ਘਰ ਬਣ ਕੇ ਤਿਆਰ ਹੋ ਜਾਵੇਗਾ। ਬਾਕੀ ਇਸ ਦੇ ਬਾਰੇ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ, ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਆਪਣੀ ਰਾਏ ਸਾਂਝੀ ਕਰਨਾ ਬਿਲਕੁਲ ਵੀ ਨਾ ਭੁੱਲਣਾ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।